ਹਰ ਸਿਮਰਨ ਨਹੀਂ ਕੀਨਾ। ਕਿ ਭਾਈ ਤੇਰੀ ਉਮਰ ਬੀਤਦੀ ਜਾ ਰਹੀ ਹੈ, ਉਮਰ ਵੀ ਬੀਤ ਗਈ ਹੈ, ਪਰ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਸੇਤ ਭਇਓ, ਕਹਿੰਦੇ ਤੇਰਾ ਇਹ ਸਰੀਰ ਥਰ ਥਰ ਕੰਬ ਰਿਹਾ ਹੈ, ਪਰ ਫਿਰ ਵੀ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਚਰਨ ਕਮਲ ਅਨੁਰਾਗ ਨ ਉਪਜਿਓ, ਭੂਤ ਦਇਆ ਨਹੀਂ ਪਾਲੀ। ਰਵਿਦਾਸ ਪਲ ਸਾਧ ਸੰਗ ਮਿਲ, ਪੂਰਨ ਬ੍ਰਹਮ ਸਦਾ ਪ੍ਰਤਿਪਾਲੀ। ਕਿ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਦੇ ਚਰਨ ਕਮਲਾਂ ਦਾ ਬੈਰਾਗ ਉਤਪੰਨ ਨਹੀਂ ਹੋਇਆ। ਕਿ ਜੀਵ ਦੇ ਹਿਰਦੇ ਦੇ ਵਿੱਚ ਕਹਿੰਦੇ ਜਿੰਨਾ ਚਿਰ ਬੈਰਾਗ ਪੈਦਾ ਨਹੀਂ ਹੁੰਦਾ, ਗੁਰੂ ਦੇ ਨਾਲ ਪਿਆਰ ਪੈਦਾ ਨਹੀਂ ਹੁੰਦਾ, ਓਨਾ ਚਿਰ ਜੀਵ ਜਿੰਨਾ ਮਰਜ਼ੀ ਬਾਹਰੀ ਅਡੰਬਰਾਂ ਦੀ ਪੂਜਾ ਕਰ ਲਵੇ, ਅਡੰਬਰਾਂ ਨਾਲ ਪੂਜਾ ਕਰ ਲਵੇ, ਕਹਿੰਦੇ ਕੋਈ ਫਾਇਦਾ ਨਹੀਂ ਹੈ। ਦਇਆ ਧਾਰਨ ਨਹੀਂ ਕੀਤੀ, ਭਾਵ ਕਿਸੇ ਗਰੀਬ ਦਾ ਭਲਾ ਨਹੀਂ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜੇਕਰ ਇਹ ਜੀਵ ਪਲ ਭਰ ਲਈ ਵੀ ਸੱਚੇ ਮਨ ਨਾਲ ਸੰਤਾਂ ਦੀ ਸੰਗਤ ਕਰਦਾ ਹੈ, ਤਾਂ ਇਸ ਨੂੰ ਪਾਲਣਹਾਰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿ ਇੱਕ ਪਲ ਭਰ ਲਈ ਵੀ, ਕਿ ਏਕ ਘੜੀ ਸਿਮਰਨ ਕਰੋ, ਕਹਿੰਦੇ 1 ਮਿੰਟ ਵਾਸਤੇ ਜਾਂ ਅੱਧੇ ਮਿੰਟ ਵਾਸਤੇ ਜਾਂ ਕੁਝ ਮਿੰਟਾਂ ਵਾਸਤੇ ਸੰਤਾਂ ਦੀ ਸੰਗਤ ਕਰ ਲਈਏ, ਤਾਂ ਸਾਨੂੰ ਉਹ ਪਾਲਣਹਾਰ ਪਰਮਾਤਮਾ ਦੇ ਮਿਲਣ ਦੀ ਆਸ ਵੱਧ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਹਨ ਕਿ ਸਾਧੂ ਕਾ ਸ਼ਾਸਤਰ ਸੁਨ ਕੀਨੋ, ਕਿ ਹੇ ਭਾਈ, ਸ਼ਾਸਤਰ, ਜੇ ਵੇਦ ਸ਼ਾਸਤਰ ਸੁਣਨ ਦਾ ਤਾਂ ਹੀ ਫਾਇਦਾ ਆ ਜੇ ਕਿਸੇ ਦਾ ਭਲਾ ਕਰਨਾ ਹੈ। ਜੇ ਭਲਾ ਨਹੀਂ ਕੀਤਾ, ਫਿਰ ਵੇਦਾਂ ਸ਼ਾਸਤਰਾਂ ਦੇ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੈ। ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਭਉ ਭਉ ਨ ਪਰਸੈ। ਕਹਿੰਦੇ ਜਿੰਨਾ ਮਰਜ਼ੀ ਪੜ੍ਹ ਲਈਏ ਆਪਾਂ, ਗੁਰੂ ਤੋਂ ਬਗੈਰ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ।